ਤਾਂ ਪੰਜਾਬ ਸਰਕਾਰ ਨੇ ਨਸ਼ਾ ਮੁਕਤ ਪੰਜਾਬ ਦੇ ਉਦੇਸ਼ ਨੂੰ ਪੂਰਾ ਕਰਨ ਦੇ ਲਈ ਐਂਟੀ ਡਰੱਗ ਹੈਲਪਲਾਈਨ ਅਤੇ WhatsApp chatbot ਸ਼ੁਰੂ ਕੀਤਾ ਹੈ। ਤਾਂ ਸਰਕਾਰ ਦੀ ਇਹ ਮੁਹਿੰਮ ਆਮ ਲੋਕਾਂ ਨੂੰ ਨਸ਼ਿਆਂ ਖਿਲਾਫ ਜਾਗਰੂਕ ਕਰਨ ਅਤੇ ਪੁਲਿਸ ਦੀ ਮਦਦ ਕਰਨ ਦੇ ਲਈ ਇੱਕ ਮਹੱਤਵਪੂਰਨ ਕਦਮ ਹੈ। ਸੋ ਦੱਸ ਦਈਏ ਕਿ ਇਸ ਹੈਲਪਲਾਈਨ ਉੱਤੇ ਚੈਟਬੋਟ ਰਾਹੀਂ ਲੋਕ ਨਸ਼ਿਆਂ ਦੇ ਨਾਲ ਸੰਬੰਧਿਤ ਮੁੱਦਿਆਂ ਬਾਰੇ ਪੁਲਿਸ ਨੂੰ ਰਿਪੋਰਟ ਕਰ ਸਕਦੇ ਨੇ ਤੇ ਕਿਸੇ ਕਿਸਮ ਦੀ ਮਦਦ ਮੰਗ ਸਕਦੇ ਨੇ ਤੇ ਇਲਾਜ ਦੇ ਨਾਲ ਸੰਬੰਧਿਤ ਜਾਣਕਾਰੀ ਵੀ ਪ੍ਰਾਪਤ ਕਰ ਸਕਦੇ ਨੇ। ਸੋ ਦੱਸ ਦਈਏ ਕਿ ਇਹ ਸੁਵਿਧਾ ਗੁਪਤ ਅਤੇ ਪ੍ਰਾਈਵੇਸੀ ਨੂੰ ਧਿਆਨ ਦੇ ਵਿੱਚ ਰੱਖਦਿਆਂ ਤਿਆਰ ਕੀਤੀ ਗਈ ਹੈ, ਤਾਂ ਜੋ ਲੋਕ ਬਿਨਾਂ ਕਿਸੇ ਡਰ ਤੋਂ ਆਪਣੀਆਂ ਸਮੱਸਿਆਵਾਂ ਪੁਲਿਸ ਦੇ ਨਾਲ ਸਾਂਝੀਆਂ ਕਰ ਸਕਣ। ਤਾਂ ਦੱਸ ਦਈਏ ਕਿ ਇਹ ਜਾਣਕਾਰੀ ਡੀਆਈਜੀ ਰੂਪਨਗਰ ਰੇਂਜ ਹਰਚਰਨ ਸਿੰਘ ਭੁੱਲਰ ਨੇ ਜ਼ਿਲ੍ਹਾ ਪੁਲਿਸ ਵੱਲੋਂ ਨਸ਼ੇ ਖਿਲਾਫ ਚਲਾਈ ਮੁਹਿੰਮ ਦੇ ਵਿੱਚ ਆਮ ਲੋਕਾਂ ਦੇ ਸਹਿਯੋਗ ਨੂੰ ਯਕੀਨੀ ਬਣਾਉਣ ਦੇ ਲਈ ਸ਼ੁਰੂ ਕੀਤੇ ਗਏ ਮਿਸ਼ਨ ਸੰਪਰਕ ਤਹਿਤ ਸਰਹਿੰਦ ਵਿਖੇ ਕੀਤੀ ਹੈ। ਸੋ ਦੱਸ ਦਈਏ ਕਿ ਸਰਹਿੰਦ ਵਿਖੇ ਪੁਲਿਸ ਪਬਲਿਕ ਮੀਟਿੰਗ ਦੌਰਾਨ ਪਿੰਡਾਂ ਦੇ ਪੰਚ, ਸਰਪੰਚ ਅਤੇ ਹੋਰ ਮੋਤਬਰ ਸ਼ਖਸੀਅਤਾਂ ਨੂੰ ਸੰਬੋਧਨ ਕਰਦਿਆਂ ਹੋਇਆਂ ਇੱਕ WhatsApp number ਵੀ ਜਾਰੀ ਕਰ ਦਿੱਤਾ ਗਿਆ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਐਨਬੀ ਨਿਊਜ਼ ਤੇ ਮੈਂ ਤੁਹਾਡੇ ਨਾਲ ਕਰਨ ਮਹਿਰਾ। ਸੋ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸਰਹਿੰਦ ਵਿਖੇ ਮੌਜੂਦ ਹਾਂ, ਜਿੱਥੇ ਕਿ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਅੱਜ ਸੰਪਰਕ ਮੁਹਿੰਮ ਤਹਿਤ ਮੁਹਿੰਮ ਚਲਾਈ ਹੈ। ਸੋ ਦੱਸ ਦਈਏ ਕਿ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਤਸਵੀਰਾਂ ਦਿਖਾ ਦੇ। ਸੋ ਦੱਸ ਦਈਏ ਕਿ ਅੱਜ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਨਿਵੇਕਲੀ ਪਹਿਲ ਕਦਮੀ ਕੀਤੀ ਗਈ ਹੈ। ਸੋ ਦੱਸ ਦਈਏ ਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਅੱਜ ਸੰਪਰਕ ਮੁਹਿੰਮ ਚਲਾਈ ਗਈ ਹੈ। ਸੋ ਦੱਸ ਦਈਏ ਕਿ ਪੰਜਾਬ ਸਰਕਾਰ ਦੇ ਵੱਲੋਂ ਤੇ ਸੀਐਮ ਭਗਵੰਤ ਮਾਨ ਦੇ ਵੱਲੋਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ ਤਰਜੀਹ ਜਿਹੜੀ ਕਿ ਰੱਖੀ ਗਈ ਸੀ ਤੇ ਵੱਖ-ਵੱਖ ਨਿਵੇਕਲੇ ਪ੍ਰੋਗਰਾਮ ਉਲੀਕੇ ਜਾਂਦੇ ਨੇ, ਤੇ ਉਸੇ ਤਹਿਤ ਅੱਜ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਅੱਜ ਸੰਪਰਕ ਮੁਹਿੰਮ ਚਲਾਈ ਗਈ ਹੈ ਤੇ ਲੋਕ ਮਿਲਣੀ ਕੀਤੀ ਗਈ ਹੈ, ਜਿਸ ਦੇ ਵਿੱਚ ਡੀਆਈਜੀ ਰੋਪੜ ਰੇਂਜ ਹਰਚਰਨ ਸਿੰਘ ਭੁੱਲਰ ਅਤੇ ਐਸਐਸਪੀ ਡਾਕਟਰ ਰਵਜੋਤ ਕੌਰ ਗਰੇਵਾਲ ਜਿਹੜੇ ਕਿ ਲੋਕ ਮਿਲਣੀ ਦੇ ਵਿੱਚ ਪਹੁੰਚਣਗੇ। ਸੋ ਦੱਸ ਦਈਏ ਕਿ ਪੰਜਾਬ ਸਰਕਾਰ ਦੇ ਵੱਲੋਂ ਨਿਵੇਕਲੇ ਪ੍ਰੋਗਰਾਮ ਕੀਤੇ ਜਾਂਦੇ ਨੇ ਤੇ ਉਸ ਦੇ ਤਹਿਤ ਹੀ ਅੱਜ ਸਰਹਿੰਦ ਵਿਖੇ ਪ੍ਰੋਗਰਾਮ ਆਯੋਜਿਤ ਕੀਤਾ ਗਿਆ।
ਸੰਪਰਕ ਪ੍ਰੋਗਰਾਮ ਦੇ ਤਹਿਤ ਅਸੀਂ ਜਿਹੜੀ ਇੱਥੇ ਮੀਟਿੰਗ ਰੱਖੀ ਹੈ, ਇਹਦੇ 'ਚ ਪਬਲਿਕ ਦੇ ਵਿਚਾਰ ਸੁਣਨ ਲਈ ਤੇ ਪਬਲਿਕ ਦੀਆਂ ਜਿਹੜੀਆਂ ਦੁੱਖ ਤਕਲੀਫਾਂ ਹੈ ਨੇ ਉਹਨਾਂ ਨੂੰ ਸੁਣ ਕੇ ਮੌਕੇ ਤੇ ਹੱਲ ਕਰਨ ਲਈ, ਜਿਹੜੀਆਂ ਮੇਨ ਗੱਲਾਂ ਨੇ ਡਰੱਗਸ ਬਾਰੇ ਜਾਂ ਕੋਈ ਟ੍ਰੈਫਿਕ ਰੂਲਸ ਬਾਰੇ ਜਾਂ ਹੋਰ ਕ੍ਰਾਈਮ ਬਾਰੇ, ਉਹਦੇ ਬਾਰੇ ਪਬਲਿਕ ਨਾਲ ਗੱਲਬਾਤ ਕੀਤੀ ਔਰ ਦੱਸਿਆ ਗਿਆ ਹੈ ਕਿ ਆਪਾਂ ਇਹਨੂੰ ਕਿਵੇਂ ਹੱਲ ਕਰ ਸਕਣੇ ਆ, ਸਾਰੇ ਰਲ ਮਿਲ ਕੇ ਹੱਲ ਕਰ ਸਕਣੇ ਆ। ਜਿਹੜੀਆਂ ਛੋਟੀਆਂ-ਮੋਟੀਆਂ ਤਕਲੀਫਾਂ ਸੀ ਲੋਕਾਂ ਦੀਆਂ, ਉਹ ਸੁਣ ਕੇ ਉਹਨਾਂ ਨੂੰ ਹੱਲ ਕੀਤਾ। ਇਸ ਸੰਪਰਕ ਦੇ ਵਿੱਚ ਅਸੀਂ ਹਰੇਕ ਪਿੰਡ ਵਾਈਜ਼ ਜਾ ਕੇ ਸਾਡੇ ਅਫਸਰ ਜਿਹੜੀ ਇਹ ਮੀਟਿੰਗ ਕਰ ਰਹੇ ਨੇ, ਸ਼ਹਿਰਾਂ ਦੇ ਵਿੱਚ ਗਲੀ ਮੁਹੱਲਿਆਂ 'ਚ ਕਰ ਰਹੇ ਨੇ, ਵੱਡੇ ਪੱਧਰ ਤੇ ਜਿਹੜੀ ਇਹ ਸਬ ਡਿਵੀਜ਼ਨ ਲੈਵਲ ਤੇ ਉਹ ਮੇਰੇ ਵੱਲੋਂ ਕੀਤੀ ਗਈ ਹੈ, ਕੱਲ੍ਹ ਐਸਐਸਪੀ ਸਾਹਿਬ ਨੇ ਵੀ ਕੀਤੀ ਸੀ। ਇਸ ਤਰ੍ਹਾਂ ਜਿਹੜਾ ਮੁਹਿੰਮ ਚੱਲਦਾ ਰਹੇਗਾ ਪਬਲਿਕ ਨਾਲ ਨਾਤਾ ਜੋੜਨ ਲਈ, ਪਬਲਿਕ ਨਾਲ ਨੇੜਤਾ ਲਿਆਉਣ ਲਈ, ਤਾਂ ਕਿ ਪਬਲਿਕ ਜਿਹੜੀ ਖੁੱਲ੍ਹ ਕੇ ਸਾਨੂੰ ਆਪਣੇ ਵਿਚਾਰ ਦੱਸ ਸਕੇ ਤੇ ਉਹਨਾਂ ਦਾ ਮੌਕੇ ਤੇ ਜਿਹੜਾ ਹੱਲ ਕੀਤਾ ਜਾ ਸਕੇ।
ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸਰਹਿੰਦ ਵਿਖੇ ਮੌਜੂਦ ਹੈ, ਜਿੱਥੇ ਕਿ ਅੱਜ ਜ਼ਿਲ੍ਹਾ ਪ੍ਰਸ਼ਾਸਨ ਤੇ ਪੁਲਿਸ ਦੇ ਵੱਲੋਂ ਸੰਪਰਕ ਮੁਹਿੰਮ ਚਲਾਈ ਗਈ ਹੈ। ਸਾਡੇ ਨਾਲ ਕੁਝ ਨੌਜਵਾਨ ਵੀ ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਹਾਂ।
ਤਾਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਅੱਜ ਸੰਪਰਕ ਮੁਹਿੰਮ ਚਲਾਈ ਗਈ ਹੈ, ਲੋਕਾਂ ਨਾਲ ਇੰਟਰੈਕਸ਼ਨ ਕੀਤੀ ਗਈ ਹੈ, ਤਾਂ ਕੀ ਕਹਿਣਾ ਚਾਹੋਗੇ ਇਸ ਬਾਬਤ?
ਬਈ ਇਹ ਬਹੁਤ ਸੋਹਣਾ ਉਪਰਾਲਾ ਕੀਤਾ ਗਿਆ ਪੁਲਿਸ ਪ੍ਰਸ਼ਾਸਨ ਵੱਲੋਂ, ਖਾਸ ਕਰ ਫਤਿਹਗੜ੍ਹ ਸਾਹਿਬ ਜਿਹੜੀ ਸ਼ਹੀਦਾਂ ਦੀ ਧਰਤੀ ਹੈ। ਅਸੀਂ ਸਾਰੇ ਇਹ ਚਾਹੁੰਦੇ ਹਾਂ ਵੀ ਇੱਥੇ ਆਪਾਂ ਰਲ ਮਿਲ ਕੇ ਇਸ ਧਰਤੀ ਨੂੰ ਨਸ਼ਾ ਮੁਕਤ ਬਣਾਈਏ, ਆਪਣੇ ਪੰਜਾਬ ਨੂੰ ਹੀ ਨਸ਼ਾ ਮੁਕਤ ਬਣਾਈਏ। ਇਹ ਸਰਕਾਰ ਨੇ, ਆਮ ਆਦਮੀ ਸਰਕਾਰ ਨੇ ਬਹੁਤ ਸੋਹਣਾ ਉਪਰਾਲਾ ਕੀਤਾ, ਠੀਕ ਹੈ। ਇਹਦੇ ਵਿੱਚ ਹੁਣ ਮੈਂ ਆਪਣੇ ਨੌਜਵਾਨਾਂ ਨੂੰ ਵੀ ਕਹਿਣਾ ਚਾਹਾਂਗਾ, ਅਸੀਂ ਵੀ ਨਾਲ ਆ ਪੰਜਾਬ ਪੁਲਿਸ ਦੇ, ਵੀ ਆਪਾਂ ਰਲ ਮਿਲ ਕੇ ਜਿੰਨਾ ਵੀ ਆਪਣਾ ਯੂਥ ਹੈ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ, ਜਿਹੜੀ ਕਿ ਨਵੀਂ ਪੀੜ੍ਹੀ ਹੈ, ਉਹਨਾਂ ਨੂੰ ਨਸ਼ੇ ਬਾਰੇ ਜਾਗਰੂਕ ਕਰੀਏ, ਨਸ਼ਿਆਂ ਤੋਂ ਬਚਾਈਏ। ਕਿਉਂਕਿ ਹੁਣ ਕਈ ਬੱਚਿਆਂ ਨੂੰ ਤਾਂ ਕਈ ਕਹਿੰਦੇ ਹੁਣ ਜਿਵੇਂ ਨਸ਼ਾ ਕਿੱਥੋਂ ਸ਼ੁਰੂ ਹੁੰਦਾ, ਕਈ ਜਵਾਕ ਤਾਂ ਦੇਖ ਦੇਖ ਕੇ ਹੀ ਲੱਗੇ ਪਏ ਆ ਵੀ ਕਾਲਜਾਂ ਦੇ ਵਿੱਚ ਕੀ ਹੁੰਦਾ ਵੀ ਯਾਰ ਹਾਂ ਆਹ ਖਾ ਰਿਹਾ ਕੁਛ ਮਾੜਾ ਜਿਹਾ, ਮੈਂ ਵੀ ਇਹਨੂੰ ਦੇਖ ਕੇ ਖਾ ਲਾਂ, ਮੇਰੀ ਥੋੜ੍ਹੀ ਚੜ੍ਹਾਈ ਬਣੂ। ਉਹ ਚੀਜ਼ ਨੂੰ ਅਵਾਇਡ ਕਰਨ ਲਈ ਬਹੁਤ ਜ਼ਿਆਦਾ ਲੋੜ ਹੈ। ਦੂਜੀ ਗੱਲ, ਪ੍ਰਸ਼ਾਸਨ ਨੂੰ ਮੈਂ ਇੱਕ ਬੇਨਤੀ ਕਰਦਾ ਵੀ ਜਦੋਂ ਕੋਈ ਗੱਲਬਾਤ ਹੁੰਦੀ ਹੈ ਸਕੂਲਾਂ ਦੇ ਵਿੱਚ ਜਾਂ ਕਾਲਜਾਂ ਦੇ ਵਿੱਚ, ਤਾਂ ਬੱਚਿਆਂ ਨੂੰ ਬਿਠਾ ਕੇ ਉਹਨਾਂ ਦਾ ਉੱਥੇ ਹੀ ਰਾਜੀਨਾਮਾ ਕੀਤਾ ਜਾਵੇ, ਉੱਥੇ ਹੀ ਫੈਸਲਾ ਦਿੱਤਾ ਜਾਵੇ। ਸਜ਼ਾ ਜ਼ਰੂਰੀ ਨਹੀਂ ਕਿ ਕਾਨੂੰਨੀ ਸਜ਼ਾ ਹੀ ਹੁੰਦੀ ਹੈ, ਕੁਝ ਤਰ੍ਹਾਂ ਦੀ ਸਜ਼ਾ ਐਵੇਂ ਦੀ ਹੁੰਦੀ ਆ ਜਿਹੜੀਆਂ ਕਿ ਆਪਾਂ ਉਹਨਾਂ ਦੀ ਡਿਊਟੀਆਂ ਲਾ ਸਕਦੇ ਹਾਂ, ਮੋਰਲ ਡਿਊਟੀਜ਼, ਜਿਵੇਂ ਕਿ ਗੁਰੂ ਘਰ ਜਾ ਕੇ ਸੇਵਾ ਕਰਨੀ ਹੈ ਜਾਂ ਇੱਕ ਸਾਲ ਦੀ ਇਹਨੂੰ ਆਹ ਸਜ਼ਾ ਜਾਂ ਆਹ ਚੀਜ਼ ਨਾਲ ਦੰਡ ਕੀਤਾ ਜਾਵੇ। ਜ਼ਰੂਰੀ ਨਹੀਂ ਹੈਗਾ ਕਿ ਉਹਨਾਂ ਨੂੰ ਸਿਰਫ ਕਾਨੂੰਨੀ ਸਜ਼ਾ ਹੀ ਮਿਲਣੀ ਚਾਹੀਦੀ ਹੈ, ਕਿਉਂਕਿ ਇੱਕ ਵਾਰ ਜੇ ਕਿਸੇ ਦੀ ਫਿਊਚਰ ਖਰਾਬ ਹੋ ਜਾਏ ਜਾਂ ਲਾਈਫ ਖਰਾਬ ਹੋ ਜੇ ਤਾਂ ਫਿਰ ਉਸ ਨੂੰ ਬਣਾਉਣਾ ਬਹੁਤ ਔਖਾ ਅਤੇ ਇਹ ਦਲਦਲ ਦੇ ਵਿੱਚੋਂ ਕੱਢਣਾ ਬਹੁਤ ਔਖਾ। ਸੋ ਆਹ ਜਿਹੜਾ ਅੱਜ ਸੰਪਰਕ ਦਾ ਪ੍ਰੋਗਰਾਮ ਸੀ, ਇਹ ਮੈਨੂੰ ਬਹੁਤ ਵਧੀਆ ਲੱਗਿਆ ਅਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਆਪਾਂ ਰਲ ਮਿਲ ਕੇ ਪੁਲਿਸ ਦਾ ਸਾਥ ਦਈਏ, ਪ੍ਰਸ਼ਾਸਨ ਦਾ ਸਾਥ ਦਈਏ ਅਤੇ ਨਸ਼ਿਆਂ ਤੋਂ ਦੂਰ ਰਹੀਏ।
ਜਿੱਦਾਂ ਤੁਸੀਂ ਉੱਥੇ ਵੀ ਬੋਲਿਆ ਸੀਗੇ, ਤੁਸੀਂ ਲਾਅ ਦੇ ਸਟੂਡੈਂਟ ਹੋ ਨਾ, ਕਿ ਕਾਲਜ ਦੇ ਵਿੱਚ ਹੀ ਅੱਜ ਦੇ ਜ਼ਮੀਨੀ ਪੱਧਰ ਦੇ ਉੱਤੇ ਸਟੂਡੈਂਟ ਜਿਹੜੇ ਨਸ਼ਾ ਕਰਨ ਲੱਗ ਜਾਂਦੇ ਆ, ਤੁਸੀਂ ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਬਈ ਮੈਂ ਨੌਜਵਾਨਾਂ ਨੂੰ ਪਹਿਲੀ ਗੱਲ ਤਾਂ ਇਹ ਅਪੀਲ ਕਰਨਾ ਚਾਹੂੰਗਾ ਵੀ ਨਸ਼ੇ ਤੋਂ ਜਿੰਨਾ ਹੋ ਸਕਦਾ ਆਪਾਂ ਬਚੀਏ। ਇਹਦੇ ਘਰ ਬਹੁਤ ਗੰਦੇ ਆ, ਇਹਦੇ ਰਾਹ ਬਹੁਤ ਗੰਦੇ ਆ, ਮਾਂ ਪਿਓ ਪਿੱਛੇ ਰੁਲ ਜਾਂਦਾ, ਖੱਜਲ ਖੁਆਰੀ ਹੁੰਦੀ ਆ, ਪੈਸੇ ਦੀ ਖੱਜਲ ਖੁਆਰੀ ਹੁੰਦੀ ਆ। ਸੋ ਸਾਰਿਆਂ ਨੂੰ ਮੈਂ ਇਹੀ ਬੇਨਤੀ ਕਰਦਾ ਕਿ ਭਾਈ ਨਸ਼ਿਆਂ ਤੋਂ ਦੂਰ ਰਹੋ, ਆਪਣੀ ਜਵਾਨੀਆਂ ਨੂੰ ਸਾਂਭੋ, ਸਿੱਧੇ ਪਾਸੇ ਸੇਧ ਲਾਓ, ਆਪਣਾ ਫਿਊਚਰ ਸਿਕਿਉਰ ਕਰੋ, ਜੋਬ ਦੇਖੋ, ਆਪਣੀਆਂ ਜ਼ਿੰਮੇਵਾਰੀਆਂ ਨਿਭਾਓ, ਮਾਂ ਪਿਓ ਦੀ ਸੇਵਾ ਕਰੋ, ਠੀਕ ਹੈ। ਅਤੇ ਕੋਈ ਲੋੜ ਨਹੀਂ ਹੈਗੀ, ਮੈਂ ਵਿਦੇਸ਼ਾਂ ਦੇ ਖਿਲਾਫ ਨਹੀਂ ਹੈਗਾ, ਵਿਦੇਸ਼ ਜੇ ਕਿਸੇ ਨੇ ਜਾਣਾ, ਪੜ੍ਹਨ ਜਾਣਾ ਚਾਹੁੰਦਾ ਜਾ ਸਕਦੇ ਆ, ਪਰ ਇੱਥੇ ਆਪਾਂ ਇੱਥੇ ਰਹਿ ਕੇ ਵੀ ਪੰਜਾਬ ਨੂੰ ਇੱਕ ਵਧੀਆ ਖੁਸ਼ਹਾਲ ਬਣਾ ਸਕਦੇ ਹਾਂ।
ਇੱਥੇ ਡੀਆਈਜੀ ਸਾਹਿਬ ਨੇ ਇੱਕ ਬਿਆਨ ਦਿੱਤਾ ਸੀ, ਕਹਿੰਦੇ ਸੀ ਕਿ ਜਿਹੜੇ ਨਸ਼ਾ ਕਰਦੇ ਨੇ ਉਹਨਾਂ ਦੇ ਪੇਰੈਂਟਸ ਨਹੀਂ ਦੱਸਦੇ ਕਿ ਉਹ ਨਸ਼ਾ ਲੈ ਕੇ ਕਿੱਥੋਂ ਆਉਂਦੇ ਨੇ, ਤੇ ਇਸ ਬਾਬਤ ਕੀ ਕਹਿਣਾ ਚਾਹੋਗੇ?
ਪੇਰੈਂਟਸ ਨੂੰ ਮੋਸਟਲੀ ਇਸ ਗੱਲ ਦਾ ਬਾਈ ਜੀ ਡਰ ਰਹਿੰਦਾ ਮਾਂ ਪਿਓ ਨੂੰ ਹਮੇਸ਼ਾ ਹੀ, ਚਾਹੇ ਮੈਂ ਇੱਕ ਗੱਲ ਦੱਸਾਂ, ਮੇਰੇ ਮਾਂ ਪਿਓ ਜਾਂ ਕਿਸੇ ਦੇ ਵੀ ਮਾਂ ਪਿਓ, ਉਹਨਾਂ ਨੂੰ ਇਹੀ ਡਰ ਹੁੰਦਾ ਵੀ ਸਾਡੇ ਬੱਚਿਆਂ ਨੂੰ ਪੁਲਿਸ ਨਾ ਫੜ ਕੇ ਲੈ ਜਾਏ, ਕਿਉਂਕਿ ਪੁਲਿਸ ਦੀ ਇੱਕ ਜਿਹੜੀ ਇਮੇਜ ਆ ਉਹ ਥੋੜ੍ਹੀ ਜਿਹੀ ਖਰਾਬ ਕਰਤੀ ਸੀਗੀ ਪਿੱਛੇ ਜੇ ਲੋਕਾਂ ਨੇ, ਕੁਝ ਗਲਤ ਅਨਸਰਾਂ ਨੇ ਉਹ ਚੀਜ਼ ਥੋੜ੍ਹੀ ਇਮੇਜ ਖਰਾਬ ਕਰਤੀ ਸੀ, ਜਿਹਦੇ ਕੀ ਹੋਇਆ ਕਿ ਮਾਂ ਪਿਓ ਦੇ ਮਨ ਦੇ ਵਿੱਚ ਇੱਕ ਡਰ ਬੈਠ ਗਿਆ ਵੀ ਜੇ ਮੇਰਾ ਬੱਚਾ, ਦੇਖੋ ਜਦੋਂ ਕਿਸੇ ਨੂੰ ਪਤਾ ਲੱਗ ਜਾਂਦਾ ਵੀ ਮੇਰਾ ਬੱਚਾ ਤਾਂ ਖਰਾਬ ਹੋ ਚੁੱਕਿਆ, ਵੀ ਉਹ ਨਸ਼ੇ 'ਤੇ ਲੱਗ ਚੁੱਕਿਆ, ਉਹਨੂੰ ਉਹਨਾਂ ਦੀ ਵੱਧ ਤੋਂ ਵੱਧ ਕੋਸ਼ਿਸ਼ ਇਹੀ ਹੁੰਦੀ ਵੀ ਅਸੀਂ ਇਹਨੂੰ ਘਰ ਰੱਖ ਕੇ ਹੀ ਸੁਧਾਰ ਲਈਏ। ਪਰ ਉਹ ਇਹ ਚੀਜ਼ਾਂ ਨਹੀਂ ਕਰ ਪਾਉਂਦੇ ਕਿਉਂਕਿ ਉਹ ਮਾਂ ਪਿਓ ਹੁੰਦੇ ਆ, ਮਾਂ ਬਾਪ ਹੁੰਦੇ ਆ, ਕਿਉਂਕਿ ਉਹਨਾਂ ਨੂੰ ਇੱਦਾਂ ਹੁੰਦਾ ਵੀ ਜੇ ਅਸੀਂ ਆਪਦੇ ਜਵਾਕਾਂ ਨੂੰ ਨਸ਼ਿਆਂ ਤੋਂ ਦੂਰ ਕਰਾਂਗੇ ਵੀ ਇਹ ਮਰ ਨਾ ਜਾਣ ਜਾਂ ਇਹਨਾਂ ਨੂੰ ਕੁਛ ਹੋ ਨਾ ਜਾਵੇ, ਉਹਨਾਂ ਨੂੰ ਫਿਕਰ ਹੁੰਦੀ ਆ। ਉਹ ਇਸ ਚੀਜ਼ ਤੋਂ ਲੈ ਕੇ ਵੀ ਜੇ ਅਸੀਂ ਪੁਲਿਸ ਨੂੰ ਦੱਸਤਾ ਵੀ ਇਹ ਨਸ਼ਾ ਕਿੱਥੋਂ ਲੈ ਕੇ ਆਉਂਦੇ, ਕੱਲ੍ਹ ਨੂੰ ਉਹ ਨਸ਼ਾ ਲੈ ਕੇ ਆਉਣ ਵਾਲੇ ਕੋਲ ਚਲੇ ਗਏ, ਉਹਨਾਂ ਨੇ ਸਾਡੇ ਬੇਟੇ ਦਾ ਨਾਮ ਦਿੱਤਾ ਵੀ ਇਹ ਮੁੰਡਾ ਉੱਥੋਂ ਨਸ਼ਾ ਲੈ ਕੇ ਆਉਂਦਾ, ਤਾਂ ਉਹਨੂੰ ਫੜ ਲੈਣਗੇ, ਤਾਂ ਉਹਨੂੰ ਅੰਦਰ ਨਾ ਕਰ ਦੇਣ। ਬਸ ਉਹ ਇਸ ਚੀਜ਼ ਦੇ ਰਿਗਾਰਡਿੰਗ ਹੀ ਆਪਣੇ ਬੱਚੇ ਕਿੱਥੋਂ ਨਸ਼ੇ ਲੈ ਕੇ ਆਉਂਦੇ ਆ, ਉਹ ਦੱਸਦੇ ਨਹੀਂ ਹੈਗੇ।
ਜਿੱਦਾਂ ਕਿ ਪੁਲਿਸ ਨੇ ਦੱਸਿਆ ਕਿ ਨਸ਼ਾ ਛਡਾਊ ਕੇਂਦਰ ਖੋਲ੍ਹੇ ਗਏ ਨੇ, ਪਰ ਉੱਥੇ ਮੋਟੀ ਫੀਸ ਲਈ ਜਾਂਦੀ ਹੈ, ਕਈ ਗਰੀਬ ਨਹੀਂ ਦੇ ਸਕਦੇ, ਤਾਂ ਲੱਗਦਾ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ।
ਹਾਂਜੀ ਬਈ, ਇਹ ਮੇਰੀ ਇੱਕ ਪੰਜਾਬ ਸਰਕਾਰ ਨੂੰ ਬਹੁਤ ਵੱਡੀ ਅਪੀਲ ਹੈ ਜੀ ਕਿ ਜਿਹੜੇ ਆਹ ਆਪਣੇ ਨਸ਼ਾ ਛੁਡਾਊ ਕੇਂਦਰ ਨੇ, ਇਹਨਾਂ ਵੱਲ ਥੋੜ੍ਹਾ ਜਿਹਾ ਧਿਆਨ ਦਿੱਤਾ ਜਾਵੇ। ਥੋੜ੍ਹੇ ਜਿਹੇ ਗੌਰਮੈਂਟ ਦੇ ਇਹ ਕੇਂਦਰ ਹੋਣੇ ਚਾਹੀਦੇ, ਗੌਰਮੈਂਟ ਦੇ ਅੰਡਰ ਅੰਡਰ ਆਉਣਾ ਚਾਹੀਦਾ ਇਹ ਸਕੀਮ ਵੀ, ਜਿਹਦੇ ਵਿੱਚ ਜਦੋਂ ਆਪਾਂ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਬੱਚਿਆਂ ਨੂੰ ਭੇਜਦੇ ਹਾਂ, ਉੱਥੇ ਜਿਹੜੇ ਤਾਂ ਤਕੜੇ ਆ ਜੀ ਜਾਂ ਮੀਡੀਅਮ ਘਰਾਂ ਦੇ ਬੱਚੇ ਆ, ਉਹਨਾਂ ਦੇ ਮਾਂ ਪਿਓ ਇੱਧਰੋਂ ਉੱਧਰੋਂ ਪੈਸੇ ਫੜ ਕੇ ਦੇ ਦਿੰਦੇ ਆ ਵੀ ਹਾਂ ਸਾਡੇ ਜਵਾਕ ਨਸ਼ਿਆਂ ਤੋਂ ਦੂਰ ਹੋ ਜਾਣ, ਵੀ ਸਾਡੇ ਜਵਾਕਾਂ ਦੀ ਜ਼ਿੰਦਗੀ ਬਚ ਜੇ। ਪਰ ਇਹਦੇ ਰਾਹੀਂ ਮੈਂ ਸੋਚਦਾ ਜਿਹੜੇ ਹੁਣ ਗਰੀਬ ਆਪਣੇ ਜਨਤਾ ਗਰੀਬ ਵੀ ਹੈਗੀ ਹੈ ਜੀ, ਪੰਜਾਬ ਦੇ ਵਿੱਚ ਗਰੀਬ ਵੀ ਬਹੁਤ ਨੇ ਘਰ, ਜਿਹੜੇ ਕਿ ਵਿਚਾਰੇ ਦਿਹਾੜੀ ਦੱਪੇ ਵਾਲੇ ਹੁੰਦੇ ਆ ਤੇ ਉਹਨਾਂ ਕੋਲ ਇੰਨਾ ਪੈਸਾ ਨਹੀਂ ਹੁੰਦਾ, ਜਾਂ ਉਹ ਕਿਉਂਕਿ ਉਹਨਾਂ ਨੇ ਹੁਣ ਨਾ ਇੱਕ ਬਿਜ਼ਨਸ ਆਈਡੀਆ ਬਣਾ ਲਏ, ਇਹ ਅੱਡੇ ਬਣ ਗਏ, ਥਾਂ ਥਾਂ ਖੁੱਲ੍ਹ ਚੁੱਕੇ ਨੇ ਇਹ, ਇਹਨਾਂ ਦੇ ਵਿੱਚ ਕੋਈ ਇੰਨਾ ਖਾਸ ਸੁਧਾਰ ਹੁੰਦਾ ਨਹੀਂ ਆ।
ਸੋ ਪੰਜਾਬ ਪੁਲਿਸ ਅਤੇ ਪੰਜਾਬ ਸਰਕਾਰ ਦੇ ਵੱਲੋਂ ਲਗਾਤਾਰ ਨਸ਼ਿਆਂ ਨੂੰ ਠੱਲ ਪਾਉਣ ਦੇ ਲਈ ਯਤਨ ਕੀਤੇ ਜਾਂਦੇ ਨੇ ਤੇ ਇਸੇ ਤਰ੍ਹਾਂ ਅੱਜ ਸੰਪਰਕ ਮੁਹਿੰਮ ਹੈ ਜਿਹੜੀ ਕਿ ਚਲਾਈ ਗਈ। ਸਾਡੇ ਨਾਲ ਕੁਝ ਨੌਜਵਾਨ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਅੱਜ ਸ਼੍ਰੀ ਫਤਿਹਗੜ੍ਹ ਸਾਹਿਬ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਸੰਪਰਕ ਮੁਹਿੰਮ ਚਲਾਈ ਗਈ ਹੈ, ਤਾਂ ਸਿੱਧਾ ਰਾਬਤਾ ਜਿਹੜਾ ਕਿ ਜਨਤਾ ਦੇ ਨਾਲ ਕੀਤਾ ਗਿਆ, ਤੇ ਕੀ ਕਹਿਣਾ ਚਾਹੋਗੇ ਇਸ ਬਾਬਤ?
ਇਹ ਜੀ ਬਹੁਤ ਵਧੀਆ ਉਪਰਾਲਾ ਕੀਤਾ ਗਿਆ। ਇਹਦੇ ਵਿੱਚ ਜਿਵੇਂ ਜਨਤਾ ਨੂੰ ਮੈਸੇਜ ਚਲੇ ਜਾਂਦਾ ਵੀ ਹਾਂ, ਮਤਲਬ ਕਿ ਇੱਦਾਂ ਹੋਣਾ ਚਾਹੀਦਾ ਅਤੇ ਹੋ ਵੀ ਰਿਹਾ।
ਹੂੰ
ਮਤਲਬ ਚਲੋ, ਮਤਲਬ ਪੁਲਿਸ ਆਪਣਾ ਵਧੀਆ ਕੰਮ ਕਰ ਰਹੀ ਹੈ। ਬਟ ਮੇਰੀ ਇੱਕ ਹੋਰ ਜਿਹੜੀ ਅਲੱਗ ਤੋਂ ਸੋਚ ਹੈ, ਉਹ ਇਹ ਹੈ ਵੀ ਅੱਜ ਕੱਲ੍ਹ ਨਾ ਜਿਵੇਂ ਚਲੋ ਬੰਦਾ ਨਸ਼ਾ ਕਰਦਾ, ਨਸ਼ਾ ਕਰਨ ਦੇ ਵਿੱਚ ਕੀ ਕਰਦੇ ਨੇ ਮਾਂ ਜਿਹੜੇ ਮਾਂ ਆਪਣਾ ਮਾਂ ਬਾਪ ਹੁੰਦੇ ਨੇ, ਉਹਨੂੰ ਆਪਣਾ ਕੀ ਨਸ਼ਾ ਛੁਡਾਊ ਕੇਂਦਰ ਭੇਜ ਦਿੰਦੇ ਨੇ।
ਹੂੰ ਹੂੰ ਹੂੰ
ਮੈਨੂੰ ਇਹ ਚੀਜ਼ ਵਧੀਆ ਨਹੀਂ ਲੱਗਦੀ। ਦੇਖੋ, ਹਰੇਕ ਦੀ ਆਪਣੀ ਆਪਣੀ ਰਾਏ ਹੁੰਦੀ ਹੈ, ਬਟ ਮੇਰੇ ਅਕੋਰਡਿੰਗ ਇਹ ਡਾਕਟਰੀ ਟਰੀਟਮੈਂਟ ਹੀ ਬ- ਬੰਦਾ ਲਵੇ ਤਾਂ ਉਹ ਸਭ ਤੋਂ ਬੈਟਰ ਹੈ। ਕਿਉਂਕਿ ਮੇਰਾ ਇੱਕ ਫਰੈਂਡ ਸੀਗਾ, ਉਹ ਡੋ- ਆਪਣਾ ਨਸ਼ਾ ਕਰਦਾ ਸੀ। ਮੈਂ ਉਹਨੂੰ ਦੋ ਤਿੰਨ ਵਾਰ ਆਪਣਾ ਮੈਡੀਸਨ ਦਵਾ ਕੇ ਆਇਆ, ਆਪਣਾ ਮਤਲਬ ਕਿ ਉਹਨੂੰ ਬੜਾ ਫਰਕ ਪਿਆ ਇਹ ਚੀਜ਼ ਨਾਲ। ਜਿਵੇਂ ਕਿ ਉੱਥੇ ਸੈਂਟਰਾਂ ਦੇ ਵਿੱਚ ਲੋਕੀ ਬਾਬੇ ਬੈਠੇ ਨੇ, ਬਾਬੇ ਬੈਠੇ ਆ, ਉਹਨਾਂ ਨੂੰ ਕਹੀ ਜਾਂਦੇ ਪਾਠ ਕਰੋ, ਉਹ ਕਰੋ। ਚਲੋ ਵਧੀਆ ਗੱਲ ਹੈ, ਬਹੁਤ ਵਧੀਆ ਗੱਲ ਹੈ, ਬਟ ਜਦੋਂ ਉਹਨਾਂ ਨੂੰ ਤੋੜ ਲੱਗਦੀ ਹੈ ਤਾਂ ਉਹਨਾਂ ਨੂੰ ਉਹ ਮੈਂ ਜਿੱਥੇ ਤੱਕ ਮੈਂ ਦੇਖ ਜਿਹਦੇ ਵਿੱਚ ਮੈਂ ਸੁਣਿਆ ਆਪਣੇ ਦੋਸਤਾਂ ਤੋਂ, ਉਹਨਾਂ ਨਾਲ ਲੜਦੇ ਨੇ, ਝਗੜਦੇ ਨੇ, ਉਹ ਚੀਜ਼ ਦਾ ਵਿੱਚ ਬੈਨੀਫਿਟ ਹੀ ਨਹੀਂ ਹੋ ਰਿਹਾ। ਉਹ ਬਾਹਰ ਆਉਂਦੇ ਨੇ, ਫਿਰ ਨਸ਼ਾ ਲੱਗ ਜਾਂਦੇ ਨੇ ਕਰਨ।
ਹੂੰ
ਤੁਸੀਂ ਡਾਕਟਰੀ ਟਰੀਟਮੈਂਟ ਲਓ, ਜਿਵੇਂ ਕਿ ਪੀ ਜੀ ਆਈ ਬੈਠਾ ਹੈ, ਡੀ ਐਮ ਸੀ ਬੈਠਾ ਹੈ, ਹੈ ਨਾ। ਇਹ ਅਗਰ ਤੁਸੀਂ ਡਾਕਟਰੀ ਟਰੀਟਮੈਂਟ ਲਓਗੇ ਤਾਂ ਸਭ ਤੋਂ ਵਧੀਆ। ਇਹਦੇ ਵਿੱਚ ਮੈਨੂੰ ਨਸ਼ਾ ਛੁਡਾਊ ਕੇਂਦਰ ਵਾਲੇ ਮੈਨੂੰ ਮੈਟਰ ਸਮਝ ਨਹੀਂ ਆਉਂਦਾ। ਇਹਦੇ ਵਿੱਚ ਨਾ ਉਹਨਾਂ ਨੂੰ ਬੈਨੀਫਿਟ ਹੁੰਦਾ, ਬਾਹਰ ਆ ਕੇ ਫਿਰ ਨਸ਼ਾ ਕਰਨ ਲੱਗ ਜਾਂਦੇ ਨੇ। ਇਸ ਕਰਕੇ ਮੇਰੀ ਸਭ ਨੂੰ ਇਹ ਅਪੀਲ ਹੈ ਕਿ ਜੇ ਕੋਈ ਬਾਈ ਚਾਂਸ ਕਿਸੇ ਦਾ ਮਤਲਬ ਕਿ ਬੱਚੇ ਕਿਸੇ ਦਾ ਕੋਈ ਜਾਂ ਕੋਈ ਨਸ਼ਾ ਕੋਈ ਆਪਣਾ ਬੰਦਾ ਨਸ਼ਾ ਕਰਦਾ ਤਾਂ ਡਾਕਟਰੀ ਟਰੀਟਮੈਂਟ ਲਵੇ, ਨਾ ਕਿ ਕੋਈ ਨਸ਼ਾ ਛੁਡਾਊ ਕੇਂਦਰ ਵਿੱਚ ਜਾਵੇ।
ਹੂੰ
ਡਾਕਟਰੀ ਟਰੀਟਮੈਂਟ ਨਾਲ ਉਹਨੂੰ ਹੰਡਰਡ ਪਰਸੈਂਟ ਲਾਭ ਹੋਊਗਾ।
ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜਿਹੜੇ ਨਸ਼ਾ ਛੱਡਣਾ ਚਾਹੁੰਦੇ ਨੇ ਜਾਂ ਜੋ ਕਰ ਰਹੇ ਨੇ?
ਦੇਖੋ ਜੀ, ਨਸ਼ਾ ਸਭ ਤੋਂ ਬੜੀ ਗੱਲ ਹੈ, ਜਦੋਂ ਮਤਲਬ ਕਿ ਨੌਜਵਾਨ ਨਸ਼ਾ ਕਰਦਾ, ਉਹਦੇ ਵਿੱਚ ਜੋ ਮੇਨ ਦੇਖਿਆ ਗਿਆ ਕਿ ਉਹ ਅੰਦਰ ਹੀ ਅੰਦਰ ਘੁੱਟਦਾ ਰਹਿੰਦਾ।
ਹੂੰ
ਨਸ਼ਾ ਤਾਂ ਛੱਡਣਾ ਚਾਹੁੰਦਾ ਉਹ, ਬਟ ਉਹ ਨਸ਼ਾ ਛੱਡ ਨਹੀਂ ਪਾਉਂਦਾ। ਉਹ ਲੁੱਕ ਕੇ ਕਰਦਾ, ਕਿਸੇ ਤੋਂ ਪੈਸੇ ਮੰਗ ਕੇ ਲੈ ਕੇ ਕਰਦਾ, ਕਿਸੇ ਆਪਣੇ ਆਪਣੇ ਘਰ ਦਾ ਸਮਾਨ ਵੇਚ ਕੇ ਕਰਦਾ।
ਉਹਨੂੰ ਆਪਣੇ ਕਿਸੇ ਵਧੀਆ ਕੋਈ ਆਪਣਾ ਕੋਈ ਦੋਸਤ ਮਿੱਤਰ ਪਿਆਰਾ, ਜਿਹੜਾ ਕਿ ਬਹੁਤ ਵਧੀਆ ਮਤਲਬ ਕਿ ਮੈਚੁਰ ਹੋਵੇ ਬੰਦਾ, ਉਹਦੇ ਨਾਲ ਡਿਸਕਸ ਕਰਨੀ ਚਾਹੀਦੀ ਹੈ। ਚੀਜ਼ ਨੂੰ ਲੁਕੋਵੇ ਨਾ ਵੀ ਮੈਂ ਅੱਜ ਨਸ਼ਾ ਕਰ ਲਿਆ, ਦਿਨ ਨਿਕਲ ਗਿਆ, ਰਾਤ ਨਿਕਲ ਗਈ, ਕੱਲ੍ਹ ਨੂੰ ਸਵੇਰੇ ਚੱਕ ਕੇ ਆਪਾਂ ਕੁਛ ਹੋਰ ਵੇਚ ਦਾਂਗੇ। ਉਹ ਡਿਸਕਸ ਕਰੇ, ਡਿਸਕਸ ਕਰਕੇ ਕਿਸੇ ਵਧੀਆ ਬੰਦੇ ਨਾਲ ਗ- ਆਪਣਾ ਗੱਲ ਕਰੇ, ਉਹ ਅੱਗੇ ਉਹਨੂੰ ਡਾਕਟਰ ਕੋਲ ਲੈ ਕੇ ਜਾਵੇ ਜਾਂ ਕਿਸੇ ਵਧੀਆ ਮਤਲਬ ਕਿ ਪਰਸਨ ਕੋਲ ਲੈ ਕੇ ਜਾਵੇ। ਉਹਨਾਂ ਨਾਲ ਜਿਹੜਾ ਉਹਦੇ ਦਿਮਾਗ ਦੀ ਜਿਹੜੀ ਉਹਦੀ ਫੀਲਿੰਗ ਹੈ, ਜਿੱਥੇ ਉਹਨੂੰ ਨਸ਼ੇ ਦੀ ਤੋੜ ਲੱਗਦੀ ਹੈ, ਉਹਦੇ ਨਾਲ ਵਿੱਚ ਉਹ ਆਪਣਾ ਮਤਲਬ ਟ੍ਰੀਟਮੈਂਟ ਕਰਦਾ ਰਹੇ। ਇਹ ਨਾ ਹੋਵੇ ਵੀ ਇਹ ਚੀਜ਼ ਨੂੰ ਲੁਕੋ ਵੀ ਮੈਂ ਨਸ਼ਾ ਕਰਦਾ, ਲੁੱਕ ਕੇ ਨਸ਼ਾ ਕਰ ਲਿਆ ਔਰ ਆਪਣਾ ਜਾ ਕੇ ਸੌਂ ਗਿਆ ਜਾਂ ਫਿਰ ਸਵੇਰੇ ਉੱਠਿਆ ਫਿਰ ਨਸ਼ਾ ਕਰ ਲਿਆ ਫਿਰ ਜਾ ਇਹ ਚੀਜ਼। ਬਾਕੀ ਨੌਜਵਾਨਾਂ ਨੂੰ ਇਹੀ ਚੀਜ਼ ਹੈ ਵੀ ਇਹ ਵੀ ਮਤਲਬ ਵਧੀਆ ਚੀਜ਼ ਨਹੀਂ ਹੈਗੀ, ਨਾਲ ਘਰੇ ਬਰਬਾਦ ਹੁੰਦੇ ਨੇ, ਸਾਰਾ ਕੁਝ ਵਿਕ ਜਾਂਦਾ ਆਪਾਂ ਨੂੰ। ਆਪਾਂ ਆਪਾਂ ਪਿੰਡਾਂ 'ਚ ਦੇਖਦੇ ਹੀ ਹਾਂ, ਤੇ ਸਾਡੇ ਪਿੰਡ ਦੇ ਵਿੱਚ ਵੀ ਦੋ ਤਿੰਨ ਲੜਕੇ ਸੀਗੇ ਜਿਹੜੇ ਨਸ਼ਾ ਕਰਦੇ ਸੀ, ਉਹ ਇਸ ਵਕਤ ਦੁਨੀਆ ਦੇ ਵਿੱਚ ਹੈ ਨਹੀਂ। ਸਭ ਨੂੰ ਪਤਾ ਕਿਸੇ ਦਾ ਲੀਵਰ ਖਰਾਬ ਹੋ ਜਾਂਦਾ, ਕਿਸੇ ਦੀ ਕਿਡਨੀ ਖਰਾਬ ਹੋ ਜਾਂਦੀ ਹੈ। ਇਹੀ ਹੈ ਵੀ ਨੌਜਵਾਨਾਂ ਨੂੰ ਇਹੀ ਅਪੀਲ ਹੈ, ਬਹੁਤ ਗੰਦੀ ਚੀਜ਼ ਹੈ, ਇਹ ਤੋਂ ਵੱਧ ਤੋਂ ਵੱਧ ਬਚੋ।
ਸੋ ਇਹ ਸਾਡੇ ਨਾਲ ਕੁਝ ਨੌਜਵਾਨ ਮੌਜੂਦ ਸੀ ਜਿਨ੍ਹਾਂ ਨੇ ਦੱਸ- ਦੱਸਿਆ ਹੈ ਕਿ ਨੌਜਵਾਨਾਂ ਨੂੰ ਨਸ਼ਾ ਛੱਡਣਾ ਚਾਹੀਦਾ। ਸੋ ਦੱਸ ਦਈਏ ਕਿ ਅੱਜ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਸੰਪਰਕ ਮੁਹਿੰਮ ਜਿਹੜੀ ਕਿ ਚਲਾਈ ਗਈ ਹੈ, ਜਿਸ ਦੇ ਵਿੱਚ ਲੋ- ਨੌਜਵਾਨਾਂ ਨੂੰ ਨਸ਼ਾ ਛੱਡਣ ਦੇ ਲਈ ਅਪੀਲ ਕੀਤੀ ਗਈ ਹੈ ਤੇ ਲੋਕਾਂ ਨਾਲ ਸਿੱਧੀ ਇੰਟਰੈਕਸ਼ਨ ਕੀਤੀ ਗਈ ਹੈ। ਸੋ ਕੈਮਰਾਮੈਨ ਸੰਦੀਪ ਦੇ ਨਾਲ ਮੈਂ ਕਰਨ ਮਹਿਰਾ, ANB ਨਿਊਜ਼।